ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਚਲੋ ਵਧੀਆ ਰਿਹਾ ਸਾਰਾ ਕੁਛ, ਲੇਕਿਨ ਹੁਣ ਜਿਹੜਾ ਪਾਣੀ ਹੈ, ਇਹ ਤੁਸੀਂ ਆਪ ਦੇਖ ਸਕਦੇ ਹੋ, ਇਹ ਗੰਨੇ ਦੇ ਖੇਤ ਨੇ, ਗੰਨੇ ਦੇ ਖੇਤ ਡੁੱਬ ਚੁੱਕੇ ਆ, ਪਾਣੀ ਬਹੁਤ ਜ਼ਿਆਦਾ ਹੋ ਚੁੱਕਾ। ਹੁਣ ਧੁੱਸੀ ਬੰਨ੍ਹ ਦੇ ਉੱਤੇ ਕੰਮ ਚਾਲੂ ਆ ਤੇ ਜਿੱਥੇ ਜਿੱਥੇ ਕੋਈ ਧੁੱਸੀ ਵਹਿ ਰਹੀ ਆ, ਉਹਨੂੰ ਬੰਨ੍ਹਣ ਵਾਸਤੇ ਮੁੰਡੇ ਲੱਗੇ ਆ ਤੇ ਵੱਧ ਤੋਂ ਵੱਧ ਇਲਾਕੇ ਦੀਆਂ ਸੰਗਤਾਂ ਪਹੁੰਚੋ, ਪਿੰਡ ਆਦੀਆਂ, ਜ਼ਿਲ੍ਹਾ ਗੁਰਦਾਸਪੁਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਭਈ ਬਾਹਰਲੇ ਪਿੰਡਾਂ ਦੇ ਵਿੱਚੋਂ ਸਾਨੂੰ ਆ ਫੋਨਾਂ ਦੇ ਉੱਤੇ ਸਾਡੇ ਪਿੰਡ ਵਾਲਿਆਂ ਨਾਲ ਸਾਰਿਆਂ ਨਾਲ ਗੱਲਬਾਤ ਹੋਣ ਡਈ ਆ। ਆ ਦੱਸ ਦਈਏ ਕਿ ਬਾਬਾ ਲਖਵਿੰਦਰ ਸਿੰਘ ਜੀ ਐਸ ਵੇਲੇ ਲਾਈਵ ਚੱਲਣ ਡਿਆ ਇਹਨਾਂ ਦਾ, ਤੇ ਪਾਣੀ ਦੀ ਜਿਹੜੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਆ।
ਵੱਧ ਤੋਂ ਵੱਧ ਬੰਦੇ ਆਓ।
ਵੱਧ ਤੋਂ ਵੱਧ ਬੰਦੇ ਇੱਥੇ ਪਹੁੰਚ ਜਾਓ, ਨਹੀਂ ਤੇ ਧੁੱਸੀ ਟੁੱਟ ਗਈ ਤੇ ਵੱਡਾ ਨੁਕਸਾਨ ਹੋ ਜਾਣਾ ਜੇ। ਕੋਈ ਘਰਾਂ 'ਚ ਨਾ ਬਹਿਓ, ਤਗੜੇ ਹੋ ਕੇ ਵੀ ਆ ਲਾਈਵ ਤੁਸੀਂ ਵੇਖਣ ਡਏ, ਨਾਲੇ ਸ਼ੇਅਰ ਵੀ ਕਰੀ ਜਾਇਓ ਇਹਨੂੰ।
ਟਰੈਕਟਰ ਟਰਾਲੀਆਂ ਲਿਆਓ, ਕਹੀਆਂ,
ਟਰਾਲੀਆਂ, ਕਹੀਆਂ, ਬੋਰੀਆਂ ਖਾਲੀ ਜਿਨ੍ਹਾਂ ਦੇ ਘਰਾਂ 'ਚ ਪਈਆਂ ਲੈ ਕੇ ਆ ਜਾਓ, ਨਹੀਂ ਤੇ ਧੁੱਸੀ ਬਹੁਤ ਜਲਦੀ ਟੁੱਟਣ ਵਾਲੀ ਜੇ। ਆ ਬੇਨਤੀ ਪ੍ਰਵਾਨ ਕਰਿਓ, 5-7 ਮਿੰਟ ਦੀ ਗੇਮ ਜੇ। ਆ ਲਾਈਵ ਨੂੰ ਸ਼ੇਅਰ ਜਿੰਨਾ ਹੁੰਦਾ ਵੱਧ ਤੋਂ ਵੱਧ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ। ਟਰੈਕਟਰ ਲੂਣਿਆਂ ਤੋਂ, ਵੀਰ ਲੂਣਿਆਂ ਤੋਂ ਜੱਗਾ ਆ ਗਿਆ ਵਾ। ਆ ਹੋਰ ਵੀ ਵੀਰ ਜਿਹੜੇ ਆ ਰਹੇ, ਉਹਨਾਂ ਦਾ ਧੰਨਵਾਦ, ਜਿਹੜੇ ਪਿੱਛੇ ਉਹ ਲੂਣਿਆਂ ਤੋਂ ਵਾਹਲਾ ਸਾਹਿਬ ਵੀ ਖਲੋਤੇ ਨੇ। ਹੋਰ ਵੀ ਵੀਰਾਂ ਨੂੰ ਬੇਨਤੀ ਆ ਭਈ ਆ ਲੂਣਿਆਂ ਵਾਲੇ, ਛੰਨੀਆਂ ਵਾਲੇ, ਬਲੱਗਣਾਂ ਵਾਲੇ, ਜਿੱਥੋਂ ਜਿੱਥੋਂ ਤੱਕ ਵੀ ਇਹ ਲਾਈਵ ਸ਼ੇਅਰ ਕਰੋ, ਨਾਲੇ ਜਿੰਨਾ ਹੁੰਦਾ ਤੇ ਵੱਧ ਤੋਂ ਵੱਧ ਦੁਨੀਆ ਇੱਥੇ ਪਹੁੰਚਾਓ। ਆ ਵੇਖੋ ਸੰਗਤ ਕਿੱਦਾਂ, ਸੰਗਤ ਵੇਖੋ, 10-12 ਮਿੰਟਾਂ ਦੀ ਗੇਮ ਰਹਿ ਗਈ ਜੇ।
ਜਲਦੀ ਤੋਂ ਜਲਦੀ ਸਾਧ ਸੰਗਤ ਜੀ ਪਹੁੰਚੋ।